ਸਹਿ ਸੁਭਾਅ ਪਤਾ ਕੀ ਹੁੰਦਾ ਹੈ? ਸਹਿ ਸੁਭਾਅ ਜੋ ਸਾਡੇ ਸੁਭਾਅ 'ਚ ਆ ਗਿਆ। ਹੁਣ ਸਵੇਰ ਤੋਂ ਲੈ ਕੇ ਕੋਈ ਨਾਟਕ ਹੀ ਵੇਖਦਾ ਹੈ, ਉਹ ਨਾਟਕ ਨਾਟਕ ਕਰਨਾ ਸਿੱਖ ਜਾਂਦਾ ਹੈ। ਉਹ ਆਪਣੀ ਮਾਂ ਨਾਲ ਵੀ ਨਾਟਕ, ਆਪਣੀ ਭੈਣਾਂ ਨਾਲ ਵੀ ਨਾਟਕ, ਆਪਣੇ ਦਾਦਾ ਜੀ ਨਾਲ ਵੀ ਨਾਟਕ, ਆਪਣੇ ਰਿਸ਼ਤੇਦਾਰਾਂ ਨਾਲ ਵੀ ਨਾਟਕ, ਨਾਟਕੀ ਨਾਟਕ ਚੱਲਣ ਲੱਗ ਪਿਆ। ਇੱਥੇ ਤੱਕ ਗੁਰੂ ਨਾਲ ਵੀ ਨਾਟਕ ਹੀ ਕਰਦਾ ਹੈ। ਆਪਣੇ ਪਤੀ ਨਾਲ ਵੀ ਨਾਟਕ, ਆਪਣੇ ਬੱਚਿਆਂ ਨਾਲ ਵੀ ਨਾਟਕ, ਆਪਣੀ ਧੀਆਂ ਨਾਲ ਵੀ ਨਾਟਕ, ਗੁਰੂ ਨਾਲ ਵੀ ਨਾਟਕ ਹੀ ਕਰਦੀ ਹੈ। ਆਪਣੀ ਪਤਨੀ ਨਾਲ ਨਾਟਕ, ਆਪਣੇ ਬੱਚਿਆਂ ਨਾਲ ਨਾਟਕ, ਆਪਣੇ ਰਿਸ਼ਤੇਦਾਰਾਂ ਨਾਲ ਨਾਟਕ, ਗੁਰੂ ਨਾਲ ਵੀ ਨਾਟਕ ਹੀ ਕਰਦਾ ਹੈ। ਸਹਿ ਸੁਭਾਅ ਜਿਹੜਾ ਤੁਹਾਡੇ ਸੁਭਾਅ ਵਿੱਚ ਆ ਗਿਆ, ਭਾਵ ਸੁਭਾਅ 'ਚ ਬੰਦਗੀ ਆ ਗਈ। ਬੰਦਗੀ ਕੇਵਲ ਜ਼ੁਬਾਨ ਤੋਂ ਨਹੀਂ ਬੋਲਿਆ, ਅੰਦਰ ਚੱਲ ਗਿਆ। ਅੰਦਰ ਜਿਸ ਦਿਨ ਅੰਦਰ ਚੱਲ ਗਿਆ, ਸਿਮਰਨ ਕੀਤਾ, ਸ਼ਬਦ ਅੰਦਰ ਚੱਲ ਗਿਆ, ਉਹ ਸਹਿ ਸੁਭਾਅ ਉਹ ਸਾਡੇ ਸੁਭਾਅ ਵਿੱਚ ਆ ਗਿਆ। ਪ੍ਰੇਮ ਸਾਡੇ ਸੁਭਾਅ ਵਿੱਚ ਆ ਗਿਆ, ਪਿਆਰ ਸਾਡੇ ਸੁਭਾਅ ਵਿੱਚ ਆ ਗਿਆ, ਗੁਰੂ ਕੀ ਬਾਣੀ ਸਾਡੇ ਸੁਭਾਅ ਵਿੱਚ ਆ ਗਈ। ਹਰ ਕਾ ਨਾਮ ਜਪਤ ਦੁੱਖ ਜਾਏ, ਫਿਰ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਨਾਨਕ ਬੋਲੇ ਸਹਿਜ ਸੁਭਾਏ। ਉਹਨਾਂ ਦੇ ਸੁਭਾਅ ਵਿੱਚ ਵੀ ਫਿਰ ਬੰਦਗੀ ਆ ਜਾਂਦੀ ਹੈ, ਇਬਾਦਤ ਆ।